ਠੀਕ ਆ, ਆਮ ਪਾਰਟੀ ਦਾ ਪ੍ਰਧਾਨ ਦਾ ਸਾਡੇ ਮੁਲਾਜ਼ਮਾਂ ਨੂੰ ਕੰਮ ਆ। ਆ ਮੰਤਰੀ ਸਾਹਿਬ ਨਾਲ ਗੱਲ ਹੈਂ, ਉਹਨੂੰ ਸ਼ਰਮ ਨਹੀਂ ਆਉਂਦੀ, ਪਤਾ ਨਹੀਂ ਵਿਆਹ ਹੈ ਕਿ ਨਹੀਂ ਵਿਆਹ ਹੈ। ਨਹੀਂ ਤੂੰ ਤਾਂ ਧੀਆਂ ਪੁੱਤਰ ਨਹੀਂ, ਉਹ ਸ਼ਰਮ ਚਾਹੀਦੀ ਤੈਨੂੰ, ਸ਼ਰਮ ਤੇਰੀ ਧੀ ਹੁੰਦੀ ਇੱਦਾਂ ਕਰਦਾ, ਸ਼ਰਮ ਹੀ ਤੂੰ ਲਾਈ ਆ, ਸ਼ਰਮ ਲਾ ਕੋਈ ਨੱਕ ਦਾ ਉਹਦਾ ਮਰ ਜਾ ਚੱਕ ਨਹੀਂ ਗਾ।
ਯਾਰ ਰੁਪਏ ਦੇ ਪਿੱਛੇ ਮਾਤਾ ਫਿਰਦਾ ਸਾਲਿਆ, ਇੰਨੀ ਸ਼ਰਮ ਕਰ ਸਾਲਿਆ।
ਤੂੰ ਖਾਲਾ ਕਿੰਨੇ ਪੈਸੇ ਲੈਣੇ? ਜਾਂ ਤੈਨੂੰ ਭੁੱਖ ਬਣਾਈ ਆ ਤੈਨੂੰ ਹੈਂ?
ਹੈ ਹਜ਼ਾਰ ਰੁਪਿਆ ਉਹਦਾ ਸੱਤ ਹਜ਼ਾਰ ਰੁਪਿਆ ਨਹੀਂ ਲਿਆ ਮੇਰੇ ਮੂੰਹ ਦੇ ਸਾਹਮਣੇ। ਆਹ ਕੁੜੀ ਹੋਇਆ ਸੱਤ ਹਜ਼ਾਰ ਰੁਪਿਆ ਲੈਣਾ ਦੱਸ ਉਹਨੂੰ ਪੁੱਛ।
ਕੱਟ ਲਿਆ ਵਾ। ਉਹਨਾਂ ਦਾ ਵੀ ਸੇਮ ਚਲਾਨ ਕੱਟਿਆ ਹੈ।
ਤੂੰ ਸੱਤ ਹਜ਼ਾਰ ਖਾ ਖਾਲਾ, ਤੂੰ ਸੱਤ ਹਜ਼ਾਰ ਰੁਪਈਆ ਨਹੀਂ ਮੰਗਿਆ, ਤੂੰ ਸੱਤ ਹਜ਼ਾਰ ਰੁਪਈਆ ਨਹੀਂ ਮੰਗਿਆ।
ਮੈਂ ਇੱਕ ਤੇਰੀ ਅੱਖ ਵੇਖਣਾ।
ਸੱਤ ਹਜ਼ਾਰ ਉਹ ਖੇ ਖਾਲਾ, ਉਹ ਡੰਡ ਲਾ ਤੀ ਮੁਲਾਜ਼ਮ ਬੰਦੇ ਚਲਾਨ ਖਾਂਦਿਆ ਖੇ।
ਤੈਨੂੰ ਖੇ ਖੇ ਨਾ ਕਿ ਤੂੰ ਕੀ ਕੀ ਮੰਗ ਰਿਹਾ ਵਾ?
ਆਹੋ, ਮੁਲਾਜ਼ਮ ਬੰਦਾ ਧੱਕੇਸ਼ਾਹੀ ਖਾਂਦਿਆ ਤੂੰ।
ਇੱਕ ਤੇਰੀ ਮੈਂ ਅਣਖ ਵੇਖਣਾ।
ਹੈਂ, ਤੇਰੀ ਅਣਖ ਕੀ ਹੋਈ?
ਪੰਜ।
ਤੈਨੂੰ ਸ਼ਰਮ ਦਾ ਤੈਨੂੰ ਘਾਟਾ ਹੋਣਾ ਚਾਹੀਦਾ ਸੀ। ਉਹ ਗੂੰ ਖਾ ਗੂੰ ਖਾ ਲਾ ਕੇ ਗੂੰ ਖਾਣ ਤੇ ਹੋ ਚੰਗੇ ਭਲੇ ਮੁਲਾਜ਼ਮਾਂ ਨੂੰ ਬਦਨਾਮ ਕਰਦਾ ਫਿਰਦਾ।
ਚੰਗੇ ਭਲੇ ਇਹ ਵੀ ਹੈ ਹੀ ਆ ਬੰਦੇ ਤੰਤਰ।
ਤੂੰ ਤਾਂ ਕੀ ਨੂੰ ਛੱਟਿਆ ਫੂਕਿਆ, ਤੇਰੀ ਧੀ ਹੈਗੀ ਕਿ ਨਹੀਂ ਹੈਗੀ? ਖਾਨਾ ਬਦੋਸ਼ਿਆ ਤੂੰ ਜਾਂਦਾ, ਧੀ ਵੀ ਨੀ ਤੇਰੀ ਹੈਗੀ। ਜਦੋਂ ਧੀ ਹੁੰਦੀ ਨਾ, ਆਹ ਦਸ ਵਜੇ ਦੀ ਧੀ ਖਿਲਾਰ ਕੇ ਬੈਠਾ ਤੂੰ, ਧੀ ਆਪਦੀ ਦਸ ਵਜੇ ਦੀ ਖਿਲਾਰ ਕੇ ਬੈਠਾ।
ਨੌ ਵਜੇ
ਇੱਕ ਫੌਜੀ ਬੰਦਾ ਮੁਲਾਜ਼ਮ ਆ, ਤੂੰ ਆਪਦੀ ਤੇਰੀ ਧੀ ਆਉਂਦੀ, ਤੂੰ ਸ਼ਰਮ ਕਰਦਾ।
ਨਹੀਂ ਖਲੋਣੀ ਕਰੇ ਨਹੀਂ।
ਆਹ ਛੋਟਾ ਬੱਚਾ,
ਪੁਲਿਸ ਵਾਲਿਆਂ ਨੂੰ ਉਹਨੇ ਹੱਥ ਤੱਕ ਨਹੀਂ ਰੋਕਿਆ ਤੱਕ।
ਉਹ ਛੋਟਾ ਬੱਚਾ, ਜਦੋਂ ਤੇ ਧੀ ਹੁੰਦੀ ਤਾਂ ਤੂੰ ਸ਼ਰਮ ਕਰਦਾ।
ਪੰਜ ਹਜ਼ਾਰ ਰੁਪਏ ਜੁਰਮਾਨਾ। ਉਹਦਾ ਉਸ ਟਾਈਮ ਚਲਾਨ ਕੱਟ ਦਿੱਤਾ ਗਿਆ ਸੀ ਦਸ ਵੱਜ ਕੇ ਤੇਈ ਮਿੰਟ। ਉਸ ਤੋਂ ਬਾਅਦ ਕਰੀਬ ਡੇਢ ਘੰਟੇ ਬਾਅਦ ਉਹ ਕੋਈ ਇੱਕ ਸਿਵਲ ਦਾ ਮੁਲਾਜ਼ਮ ਚਿੱਟੇ ਕੁੜਤੇ ਪਜਾਮੇ 'ਚ ਇੱਕ ਦੋ ਮੁ- ਬੰਦੇ ਹੋਰ ਆ ਕੇ ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਆਰਗੂਮੈਂਟ ਕੀਤੀ, ਮੁਲਾਜ਼ਮਾਂ ਦੇ ਉੱਤੇ ਦੋਸ਼ ਲਾਏ। ਉਹ ਅਸੀਂ ਉਸ ਤੋਂ ਬਾਅਦ ਅਸੀਂ ਉਹਦੀ ਹੁਣ ਪੜਤਾਲ ਕੀਤੀ ਹੈ। ਉਹ ਜੋ ਉਹਦਾ ਚਲਾਨ ਕੱਟਿਆ ਗਿਆ ਸੀਗਾ ਗੁਰਪ੍ਰੀਤ ਸਿੰਘ ਦਾ, ਉਹਨੇ ਅਹ, ਬਾਅਦ ਚ ਦੱਸਿਆ ਸਾਡੇ ਮੁਲਾਜ਼ਮਾਂ ਨੂੰ ਵੀ ਉਹ ਕੋਈ ਫੌਜੀ ਮੁਲਾਜ਼ਮ ਆ ਫੌਜ ਦਾ। ਉਹਨੇ ਮੌਕੇ ਤੇ ਸਾਡੇ ਮੁਲਾਜ਼ਮਾਂ ਨੂੰ ਨਹੀਂ ਦੱਸਿਆ, ਪਰ ਜਿਹੜਾ ਉਹਦਾ ਚਲਾਨ ਕੱਟਿਆ ਗਿਆ ਸੀ ਪੰਜ ਹਜ਼ਾਰ ਦਾ, ਉਹਨੇ ਚਲਾਨ ਔਨ ਪੇਮੈਂਟ ਜਿਹੜਾ ਆਨਲਾਈਨ ਉਹਨੇ ਭਰ ਵੀ ਦਿੱਤਾ। ਤੇ ਜਿਹੜਾ ਆ ਚਲਾਨ ਹੈਗਾ ਜਿਹੜਾ ਉਹਦਾ ਕੱਟਿਆ ਗਿਆ ਸੀ, ਆਹ ਉਹਦੀ ਸਾਡੇ ਮਹਿਕਮੇ ਵੱਲੋਂ ਆਨਲਾਈਨ ਆ ਚਲਾਨ ਦੀ ਕਾਪੀ ਵੀ ਹੈ ਤੇ ਜਿਹੜੇ ਉਹਨੇ ਚਲਾਨ ਭਰਿਆ ਉਹਦੇ ਵੀ ਅ, ਜਿਹੜਾ ਸਾਡੇ ਕੋਲ ਕਾਪੀ ਹੈਗੀ ਹੈ। ਡੇਢ ਦੋ ਘੰਟੇ ਬਾਅਦ ਜਿਹੜੇ ਇੱਕ ਚਿੱਟੇ ਕੁੜ- ਕੁੜ- ਕੁੜਤੇ ਪਜਾਮੇ ਵਾਲਾ ਮੁਲਾਜ਼ਮ ਤੇ ਇੱਕ ਦੋ ਮੁਲਾ- ਹੋਰ ਅ, ਜਿਹੜਾ ਅ, ਚਿੱਟੇ ਕੁੜਤੇ ਵਾਲਾ ਆਦਮੀ, ਉਹਨਾਂ ਨੇ ਪੁਲਿਸ ਦੇ ਉੱਤੇ ਜਿਹੜੇ ਦੋਸ਼ ਲਾਏ ਆ ਉਹ ਮੈਂ ਇਨਕੁਆਰੀ ਕਰ ਲਈ ਆ। ਹਾਲ ਦੀ ਘੜੀ ਜੋ ਇਨਕੁਆਰੀ ਕੀਤੀ ਉਹ ਬਿਲਕੁਲ ਝੂਠੇ ਲਾਏ ਆ। ਇਸ ਕਰਕੇ ਲਾਏ ਆ ਵੀ ਉਹ ਗੁਰਪ੍ਰੀਤ ਸਿੰਘ ਦਾ ਚਲਾਨ ਕੀਤਾ ਗਿਆ ਸੀਗਾ, ਇਸ ਕਰਕੇ ਜਿਹੜੇ ਉਹਨੇ ਦੋਸ਼ ਲਾਏ ਆ। ਫਿਰ ਵੀ ਜਿਹੜੀ ਸਾਡੀ ਪੜਤਾਲ ਜਾਰੀ ਹੈ, ਜੋ ਸਾਡੇ ਪੁਲਿਸ ਮੁਲਾਜ਼ਮਾਂ ਦੀ ਗਲਤ ਜਿਹੜੇ ਇਲਜ਼ਾਮ, ਹਾਂ, ਉਹਦੇ ਖਿਲਾਫ ਜਿਹੜੀ ਆ ਪੁਲਿਸ ਮ- ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਉਹ ਭੱਦਰ ਭਾਸ਼ਾ ਵੀ ਵਰਤੀ ਜਾ ਰਹੀ ਸਰ।
ਸਾਡੇ ਮੁਲਾਜ਼ਮ ਨੇ ਆਪਦੀ ਸਹੀ ਡਿਊਟੀ ਕੀਤੀ ਹੈ। ਜੋ ਵੀਡੀਓ ਵਾਇਰਲ ਕੀਤੀ ਗਈ ਹੈ ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ, ਉਹਦੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਫਿਰ ਵੀ ਹਾਲ ਦੀ ਘੜੀ ਸਾਡੇ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਪਾਇਆ ਗਿਆ, ਫਿਰ ਵੀ ਪੜਤਾਲ ਜਾਰੀ ਹੈ। ਜੇ ਸਾਡੇ ਮੁਲਾਜ਼ਮ ਦਾ ਵੀ ਕਿਤੇ ਕਸੂਰ ਹੋਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਉਹ ਕਿਸੇ ਪਾਰਟੀ ਨਾਲ ਰਿਲੇਟਡ ਹੈ ਸਰ?
ਨਹੀਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਸ ਬੰਦੇ ਨੇ ਜੋ ਵੀ ਸਾਡੇ ਮੁਲਾਜ਼ਮ ਨੇ ਸਹੀ ਡਿਊਟੀ ਕੀਤੀ ਹੈ, ਉਹਨੇ ਬੜੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਉਹਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਜਿਹੜੀ ਵੀਡੀਓ ਐਡਿਟ ਕਰਕੇ ਪਾਈ ਗਈ ਜੀ ਨੈਟ ਤੇ?
ਹਾਂ, ਉਹ ਅਸੀਂ ਚੈੱਕ ਕਰ ਰਹੇ ਹਾਂ।
ਠੀਕ ਹੈ ਜੀ।
ਜਿਹਦਾ ਵੀ ਕਸੂਰ ਆ, ਸਾਡੇ ਅ, ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਖਿਲਾਫ ਕਾਰਵਾਈ ਕਰਾਂਗੇ। ਪਰ ਫਿਰ ਵੀ ਅਸੀਂ ਕਹਿ ਰਹੇ ਹਾਂ ਵੀ ਜੀ ਹਾਲ ਦੀ ਘੜੀ ਸਾਡੇ ਮੁਲਾਜ਼ਮ ਨੇ ਸਿਰਫ ਚਲਾਨ ਕੱਟਿਆ ਸੀਗਾ, ਸ- ਆਪਦੀ ਸਹੀ ਡਿਊਟੀ ਕੀਤੀ ਹੈ।
ਹੂੰ।
ਫਿਰ ਵੀ ਜੇ ਸਾਡੇ ਕਿਸੇ ਮੁਲਾਜ਼ਮ ਦਾ ਕਸੂਰ ਹੋਇਆ, ਅਸੀਂ ਵੇਖ ਰਹੇ ਹਾਂ, ਤੇ ਜੇ ਮੁਲਾਜ਼ਮ ਦਾ ਕਸੂਰ ਹੋਇਆ ਤਾਂ ਵੀ ਕਾਰਵਾਈ ਕਰਾਂਗੇ।
ਅ, ਸਰ, ਜਿਹੜੀ ਵੀਡੀਓ ਪਾਈ ਗਈ ਆ, ਉਹ ਦੋ ਵੀਡੀਓ ਜੋੜ ਕੇ ਪਾਈਆਂ ਗਈਆਂ।
ਉਹ ਅਸੀਂ ਹੁਣ ਚੈੱਕ ਕਰ ਰਹੇ ਹਾਂ, ਉਹ ਫੋਰੈਂਸਿਕਲੀ ਚੈੱਕ ਕਰਵਾਵਾਂਗੇ ਅਸੀਂ।
ਠੀਕ ਹੈ ਜੀ। ਠੀਕ ਹੈ ਸਰ।